ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸਾਰਿਆਂ ਦਾ ਕੀ ਹਾਲ ਚਾਲ ਆ? ਤੇ ਆਹ ਵੀਡੀਓ ਥੋੜੀ ਸਪੈਸ਼ਲ ਆ, ਕਿਉਂਕਿ ਜਿਨ੍ਹਾਂ ਨੂੰ ਕੰਮ ਮਿਲਣ 'ਚ ਦਿੱਕਤ ਆਉਂਦੀ ਹੈ ਰਸੀਆ 'ਚ, ਤੇ ਉਹਨਾਂ ਵਾਸਤੇ ਮੈਂ ਵੀਡੀਓ ਬਣਾਈ ਆ, ਕਿਉਂਕਿ ਮੈਂ ਇਹ ਸਾਰਾ ਫੇਸ ਕੀਤਾ ਵਾ। ਮੈਨੂੰ ਜਦੋਂ ਕੰਮ ਮਿਲਣ 'ਚ ਉੱਥੇ ਦਿੱਕਤ ਆਉਂਦੀ ਸੀ, ਮੈਂ ਲੋਕਾਂ ਨੂੰ ਪੈਸੇ ਵੀ ਪੇ ਕੀਤੇ ਆ ਕੰਮ ਲੱਭਣ ਦੇ, ਪਰ ਬਹੁਤ ਔਖਾ ਹੁੰਦਾ ਸੀ, ਪਰ ਮੈਂ ਖੁਦ ਕੰਮ ਲੱਭਣਾ ਸਿੱਖਿਆ। ਤੇ ਇਹਦੇ ਬੇਸ ਤੇ ਹੀ ਮੈਂ ਅੱਜ ਵੀਡੀਓ ਬਣਾਈ ਆ ਤੇ ਪੂਰੀ ਵੀਡੀਓ ਦੇਖਿਓ। ਜਿਹੜੇ ਮੇਰਾ ਭਰਾ ਰਸੀਆ ਜਾਣਾ ਚਾਹੁੰਦਾ ਵਾ ਜਾਂ ਫਿਰ ਰਸੀਆ ਜਾ ਚੁੱਕਿਆ ਵਾ, ਉਹਨੂੰ ਉੱਥੇ ਕੰਮ ਨਹੀਂ ਮਿਲ ਰਿਹਾ, ਲੈਂਗੁਏਜ ਪ੍ਰੋਬਲਮ ਆ ਰਹੀ ਆ, ਜਾਂ ਗੱਡੀ ਦਾ ਉਹਨੇ ਲਾਇਸੈਂਸ ਚੇਂਜ ਕਰਵਾਉਣਾ ਵਾ, ਕੁਛ ਵੀ ਰਸੀਆ 'ਚ ਕੰਮ ਆ, ਤੁਸੀਂ ਇਹ ਵੀਡੀਓ ਦੇਖੋ ਤੇ ਤੁਹਾਡੇ ਲਈ ਇਹ I hope ਇਹ ਬੈਨੀਫਿਟ ਹੋ ਸਕਦੀ ਆ। ਤੇ ਇਹ ਵੀਡੀਓ, ਅੱਜ ਦੀ ਵੀਡੀਓ ਇਹ ਹੈਗੀ ਆ ਜੀ, ਜਿਹਨੂੰ ਰਸੀਆ 'ਚ ਕੰਮ ਮਿਲਣ 'ਚ ਦਿੱਕਤ ਆ ਰਹੀ ਆ, ਠੀਕ ਹੈ ਜੀ, ਉੱਥੇ ਲੈਂਗੁਏਜ ਦੀ ਪ੍ਰੋਬਲਮ ਆ ਰਹੀ ਆ, ਉੱਥੇ ਉਹ ਗੱਡੀ ਚਲਾਉਣਾ ਚਾਹੁੰਦਾ ਪਰ ਲਾਇਸੈਂਸ ਉਹਨੇ ਇੰਡੀਆ ਦਾ ਲਾਇਸੈਂਸ ਲੈ ਕੇ ਗਿਆ, ਉਹ ਇੰਗਲਿਸ਼ ਵਿੱਚ ਆ, ਪਰ ਉਹਨੇ ਰਸ਼ੀਅਨ 'ਚ ਟ੍ਰਾਂਸਫਰ ਕਰਵਾਉਣਾ ਵਾ, ਉਹ ਸਟੈਂਪ ਲੱਗਦੀ ਹੈ ਤਾਂ ਕੁਛ, ਤੇ ਉਹ ਚੀਜ਼ਾਂ ਉਹਨੇ ਕਰਵਾਉਣੀਆਂ ਨੇ, ਉਹ ਮੇਰੀ ਹੈਲਪ ਲੈ ਸਕਦੇ ਆ ਤੇ ਮੈਂ ਤੁਹਾਡੀ ਹੈਲਪ ਕਰਾਂਗਾ ਤੇ ਬਿਲਕੁਲ ਫ੍ਰੀ ਹੈਲਪ ਕਰਾਂਗਾ। ਜਿਹੜਾ ਮੇਰਾ ਭਰਾ ਉੱਥੇ ਪਹੁੰਚ ਗਏ ਆ, ਲੋਕਾਂ ਦੇ ਤਰਲੇ ਕੱਢ ਰਹੇ ਨੇ ਵੀ ਹਾਂ ਯਾਰ ਕੰਮ ਲੱਭ ਦੋ, ਬਹੁਤ ਔਖੇ ਆ ਪੈਸੇ ਤੋਂ, ਕਿਉਂਕਿ ਉਹਦਾ ਰੂਮ ਦਾ ਰੈਂਟ, ਟਰਾਂਸਪੋਰਟ ਦਾ ਰੈਂਟ, ਟਰਾਂਸਪੋਰਟ ਦਾ ਖਰਚਾ ਤੇ ਹੋਰ ਕਾਫੀ ਖਰਚੇ ਬਥੇਰੇ ਹੁੰਦੇ ਆ ਜਿਹੜਾ ਬੰਦੇ ਨੂੰ ਉੱਥੇ ਕਰਨੇ ਪੈਂਦੇ ਆ ਔਨ the spot. ਤੇ ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਵਾਂ, ਜਿਹਨੂੰ ਵੀ ਮੇਰੇ ਭਰਾ ਨੂੰ ਕੰਮ ਲੱਭਣ 'ਚ ਦਿੱਕਤ ਆ ਰਹੀ ਆ ਉੱਥੇ ਰਸੀਆ 'ਚ, ਜਾਂ ਹੋਟਲ ਜਾਂ ਸਸਤੇ ਤੋਂ ਸਸਤਾ ਲੱਭਣ ਦੀ ਦਿੱਕਤ ਆ ਰਹੀ ਆ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੈਨੂੰ ਇੰਸਟਾਗ੍ਰਾਮ ਤੇ ਜਾਂ ਵੀਡੀਓ ਦੇ ਹੇਠਾਂ ਮੈਸੇਜ ਕਰ ਸਕਦੇ ਹੋ, ਆਪਣਾ ਨੰਬਰ ਦੇ ਸਕਦੇ ਹੋ, ਮੈਂ ਤੁਹਾਨੂੰ ਪਰਸਨਲੀ ਆਪਣੇ ਨੰਬਰ ਤੋਂ ਕਾਲ ਕਰਾਂਗਾ। ਮੇਰੇ ਦੋਸਤ ਰਸੀਆ 'ਚ ਹੈਗੇ ਨੇ, ਉਹਨਾਂ ਨਾਲ ਤੁਹਾਡਾ ਮੈਂ ਮੁਲਾਕਾਤ ਕਰਾਵਾਂ, ਤੁਸੀਂ ਆਸਾਨੀ ਨਾਲ ਤੁਹਾਨੂੰ ਕੰਮ ਮਿਲ ਜੂਗਾ ਤੇ ਆਸਾਨੀ ਨਾਲ ਤੁਹਾਨੂੰ ਇੱਕ ਵਧੀਆ ਰੂਮ ਮਿਲ ਸਕਦਾ ਵਾ, ਠੀਕ ਹੈ ਜੀ। ਤੇ ਨੰਬਰ 2, ਜੇ ਕੋਈ ਰਸੀਆ ਜਾਣਾ ਚਾਹੁੰਦਾ ਵਾ, ਉਹ ਵੀ ਇਹ ਵੀਡੀਓ ਦੇਖ ਲਵੇ, ਕਿਉਂਕਿ ਰਸੀਆ ਜਾ ਕੇ ਕੰਮ ਕਰਨਾ ਇੰਨਾ ਸੌਖਾ ਨਹੀਂ, ਕਿਉਂਕਿ ਰਸੀਆ ਜਿਹੜਾ ਕੰਮ ਲੱਭਣਾ ਵਾ ਉਹ ਵੀ ਰਸ਼ੀਅਨ 'ਚ ਲੱਭਣਾ ਪੈਂਦਾ ਵਾ, ਠੀਕ ਹੈ ਜੀ। ਜਿੰਨੇ ਵੀ EMPLOYE ਉੱਥੇ ਜਿਹੜੇ ਮਾਲਕ ਹੁੰਦੇ ਨੇ, ਉਹ ਕਹਿੰਦੇ ਨੇ ਵੀ ਰਸ਼ੀਅਨ ਆਉਣੀ ਚਾਹੀਦੀ ਥੋੜ੍ਹੀ ਬਹੁਤ, ਕਿਉਂਕਿ ਉਹ ਥੋੜ੍ਹਾ ਬਹੁਤ ਜੋ ਵੀ ਸਮਾਨ ਤੁਹਾਨੂੰ ਦੇਣਗੇ ਉਹ ਰਸ਼ੀਅਨ 'ਚ ਬੋਲਣਗੇ, ਤੁਹਾਨੂੰ ਮਾੜੀ ਮੋਟੀ ਗੱਲਬਾਤ ਕਰਨੀ ਆਉਣੀ ਚਾਹੀਦੀ ਹੈ। ਜਿਹੜਾ ਮੇਰਾ ਭਰਾ ਜਾਣਾ ਚਾਹੁੰਦਾ ਰਸੀਆ, ਉਹ ਜੀ ਸਦਕੇ ਰਸੀਆ ਜਾਓ। ਰਸੀਆ ਬਹੁਤ ਸੋਹਣੀ ਤੇ ਬਹੁਤ ਬਿਊਟੀਫੁਲ ਕੰਟਰੀ ਆ ਤੇ ਲੋਕ ਉੱਥੋਂ ਦੇ ਬਹੁਤ ਵਧੀਆ ਨੇਚਰ ਦੇ ਆ। ਮੈਂ 4 ਸਾਲ ਰਸੀਆ ਲਾ ਕੇ ਆਇਆ ਵਾਂ ਤੇ ਮੇਰਾ ਉੱਥੋਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਵਾ। ਤੇ ਤੁਸੀਂ ਵੀ ਰਸੀਆ ਜਾਣਾ ਚਾਹੁੰਦੇ ਹੋ, ਤੁਹਾਨੂੰ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ ਫਿਊਚਰ ਵਿੱਚ, ਤੁਸੀਂ ਆਹ ਵੀਡੀਓ ਤੁਸੀਂ ਦੇਖੀ ਹੈ ਤਾਂ ਤੁਸੀਂ ਮੇਰਾ ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰ ਲਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਤੁਹਾਨੂੰ ਫ੍ਰੀ 'ਚ ਕੰਮ ਲੱਭ ਕੇ ਦਊਂਗਾ, ਤੁਹਾਨੂੰ ਫ੍ਰੀ 'ਚ ਮੈਂ ਤੁਹਾਨੂੰ ਹੋਟਲ ਲੱਭ ਕੇ ਦਊਂਗਾ। ਹੋਟਲ ਦੇ ਪੈਸੇ ਤੁਸੀਂ ਨੋਰਮਲ ਜਿਹੀ ਗੱਲ ਆ, ਤੁਸੀਂ ਪੇ ਕਰਨੇ ਆ, ਪਰ ਮੈਂ ਤੁਹਾਨੂੰ ਲੱਭ ਕੇ ਦੇ ਸਕਦਾ ਵਾਂ, ਕੰਮ ਲੱਭ ਕੇ ਦੇ ਸਕਦਾ ਵਾਂ। ਕੰਮ ਬਿਲਕੁਲ ਫ੍ਰੀ ਆ, ਨਾ ਤੁਸੀਂ ਕਿਸੇ ਹੋਰ ਨੂੰ ਪੈਸੇ ਦੇਣੇ ਆ, ਨਾ ਮੈਨੂੰ ਪੈਸੇ ਦੇਣੇ ਆ। ਕੰਮ ਤਾਂ ਮੈਂ ਤੁਹਾਨੂੰ ਦੱਸਾਂਗਾ, ਇੱਥੇ ਜਾ ਵੜੋ, ਉੱਥੇ ਕੰਮ ਕਰੋ, ਆਪਣੇ ਸੁਬਾਹ ਕੰਮ ਕਰੋ, ਸ਼ਾਮੀ ਪੈਸੇ ਫੜ ਲਓ, ਡਿਊਟੀ ਖਤਮ ਤੇ ਪੈਸੇ ਫੜ ਲਓ, ਕੋਈ ਜਾਂ ਹਫ਼ਤੇ ਬਾਅਦ ਜਾਂ ਫਿਰ ਉਸੇ ਦਿਨ ਹੀ ਪੈਸੇ, ਕੋਈ ਮਹੀਨੇ ਦਾ ਕਿੱਦਾਂ ਗੱਲਬਾਤ ਨਹੀਂ। ਤੁਹਾਨੂੰ ਵਧੀਆ ਕੰਮ ਲੱਭ ਕੇ ਦਊਂਗਾ, ਤੁਹਾਨੂੰ ਜਿਹੜਾ ਤੁਹਾਡੀ ਜ਼ਿੰਦਗੀ ਬਣ ਸਕੇ ਰਸੀਆ 'ਚ, ਕਿਉਂਕਿ ਰਸੀਆ ਦੀ ਜ਼ਿੰਦਗੀ ਬਹੁਤ ਵਧੀਆ ਵਾ, ਉਸ ਹਿਸਾਬ ਨਾਲ ਮਹਿੰਗੀ ਵੀ ਹੈਗੀ ਆ। ਜਦੋਂ ਦੀ ਉੱਥੇ ਲੜਾਈ ਲੱਗੀ ਆ ਫਿਨਲੈਂਡ ਨਾਲ, ਉਹ ਸੌਰੀ, ਤੇ ਉਦੋਂ ਦੀ ਉਹ ਉੱਥੇ ਬਹੁਤ ਮੁਸੀਬਤ ਆ ਰਹੀ ਆ, ਠੀਕ ਹੈ ਜੀ। ਤੇ ਮੇਰਾ ਭਰਾ ਜਿਹੜਾ ਵੀ ਰਸੀਆ 'ਚ ਮੇਰੀ ਵੀਡੀਓ ਇਸ ਵਕਤ ਦੇਖ ਰਹੇ ਹੋ, ਤਾਂ ਤੁਸੀਂ ਮੈਨੂੰ ਵੀਡੀਓ ਦੇ ਹੇਠਾਂ ਕਮੈਂਟ ਕਰ ਸਕੇ ਮੈਨੂੰ ਆਪਣਾ ਨੰਬਰ ਜਾਂ ਆਪਣੀ ਇੰਸਟਾਗ੍ਰਾਮ ਆਈਡੀ ਤੁਸੀਂ ਮੈਨੂੰ ਦੇ ਸਕਦੇ ਹੋ ਤੇ ਮੈਂ ਤੁਹਾਨੂੰ ਆਪ ਖੁਦ ਕਾਲ ਕਰਾਂਗਾ, ਤੁਹਾਨੂੰ ਜੋ ਵੀ ਦਿੱਕਤ ਆ ਰਹੀ ਹੈ ਤੁਹਾਡਾ ਹੱਲ ਕਰਾਂਗਾ, ਕਿਉਂਕਿ ਮੇਰੇ ਦੋਸਤ ਵੀ ਹੈਗੇ ਨੇ ਤੇ ਹੋਰ ਜਿੱਦਾਂ ਦੀ ਤੁਹਾਨੂੰ ਹੈਲਪ ਚਾਹੀਦੀ ਹੈ, ਮੈਂ ਤੁਹਾਨੂੰ ਹੈਲਪ ਦੇਵਾਂਗਾ, ਬਿਲਕੁਲ ਫ੍ਰੀ ਹੈਲਪ ਦੇਵਾਂਗਾ, ਕਿਉਂਕਿ ਮੈਂ ਸਾਰਾ ਟਾਈਮ ਫੇਸ ਕੀਤਾ ਵਾ, ਮੈਨੂੰ ਪਤਾ ਉੱਥੇ ਦਿੱਕਤ ਕਿਹੜੀ ਕਿਹੜੀ ਦਿੱਕਤ ਆਉਂਦੀ ਆ। ਤੇ ਅੱਜ ਦੀ ਵੀਡੀਓ ਇੰਨੀ ਕੁ ਸੀ, ਛੋਟੀ ਵੀਡੀਓ, ਕਿਉਂਕਿ ਮੈਨੂੰ ਲੱਗਿਆ ਯਾਰ ਵੀਡੀਓ ਬਣਾਉਣੀ ਚਾਹੀਦੀ ਆ ਮੈਨੂੰ। ਮੈਂ ਹਰੇ ਪਿਛਲੇ ਹਫਤੇ ਇੱਕ ਆਪਣੇ ਯਾਰ ਦੋਸਤ ਨੂੰ ਕੰਮ ਲੱਭ ਕੇ ਦਿੱਤਾ ਵਾ ਤੇ ਇਸ ਕਰਕੇ ਮੈਨੂੰ ਲੱਗਿਆ ਯਾਰ ਵੀਡੀਓ ਬਣਾਉਣੀ ਚਾਹੀਦੀ ਆ। ਅਗਰ ਕੋਈ ਹੋਰ ਰਸੀਆ 'ਚ ਹੈਗਾ ਵਾ ਮੇਰਾ ਭਰਾ ਤੇ ਉਹਨੂੰ ਦਿੱਕਤ ਆਉਂਦੀ ਹੋਊਗੀ ਤਾਂ ਤੁਸੀਂ ਮੇਰੇ ਨੂੰ ਕਨੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਦਾਂ ਹੀ ਮੈਨੂੰ ਪਿਆਰ ਦਿੰਦੇ ਰਹੋ, ਇਦਾਂ ਹੀ ਮੇਰੀ ਵੀਡੀਓ ਦੇਖਦੇ ਰਹੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਕਰਿਆ ਕਰੋ ਤੇ ਇਦਾਂ ਹੀ ਆਪਣਾ ਵੀ ਗੱਲਬਾਤ ਹੁੰਦੀ ਰਿਹਾ ਕਰੂਗੀ ਤੇ ਇਦਾਂ ਹੀ ਮੇਰੀ ਵੀਡੀਓ ਦੇਖਦੇ ਰਿਹਾ ਕਰੋ। Thank you so much watching my channel. ਸਤਿ ਸ਼੍ਰੀ ਅਕਾਲ ਜੀ।